ਹੈਲੋ, ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel PaperKaro ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਛੋਟੀ ਜਾਣਕਾਰੀ ਸਾਂਝੀ ਕਰਾਂਗੇ ਕਿ ਅੱਜ ਜਿਵੇਂ ਕਿ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਕਿ P S T C L ਦੇ ਵਿੱਚ ਬਹੁਤ ਸਾਰੀ ਵੈਕੈਂਸੀਜ਼ ਆਊਟ ਹੋਈਆਂ ਨੇ। ਤਾਂ ਬਹੁਤ ਸਮੇਂ ਤੋਂ ਇੰਤਜ਼ਾਰ ਸੀਗਾ ਕਿ ਇਸ ਮਹਿਕਮੇ ਦੇ ਵਿੱਚ ਕਦੋਂ ਵੈਕੈਂਸੀਆਂ ਆਉਣਗੀਆਂ। ਤਾਂ ਬਹੁਤ ਲਗਭਗ ਦੋ ਸਾਲਾਂ ਤੋਂ ਗੱਲ ਚੱਲ ਰਹੀ ਸੀ ਕਿ ਵੈਕੈਂਸੀਜ਼ ਆਉਣੀਆਂ ਨੇ, ਵੈਕੈਂਸੀਜ਼ ਆਉਣੀਆਂ ਨੇ। ਤਾਂ ਫਾਈਨਲੀ ਹੁਣ ਜਿਹੜੀਆਂ ਕਿ ਵੈਕੈਂਸੀਜ਼ ਉਹ ਆਊਟ ਹੋ ਚੁੱਕੀਆਂ ਨੇਗੀਆਂ। ਤਾਂ ਉਹ ਕਿਹੜੀਆਂ-ਕਿਹੜੀਆਂ ਵੈਕੈਂਸੀਜ਼ ਨੇ, ਆਪਾਂ ਉਹਨਾਂ ਤੇ ਗੱਲ ਕਰਾਂਗੇ, ਕਿਹੜੀਆਂ-ਕਿਹੜੀਆਂ ਪੋਸਟਾਂ ਇਹਨਾਂ ਨੇ ਆਊਟ ਕਰੀਆਂ ਨੇਗੀਆਂ, ਤੇ ਜਿਹੜੇ ਮੇਨ ਗੱਲ ਵੀ ਇਹਨਾਂ ਵਿੱਚ ਅਪ੍ਰੈਂਟਿਸਸ਼ਿਪ ਚਾਹੀਦੀ ਹੈ ਜਾਂ ਨਹੀਂ ਚਾਹੀਦੀ। ਤਾਂ ਆਪਾਂ ਜ਼ਿਆਦਾ ਟਾਈਮ ਖਰਾਬ ਨਹੀਂ ਕਰਦੇ ਤੇ ਵੀਡੀਓ ਨੂੰ ਸ਼ੁਰੂ ਕਰ ਦਿਆਂਗੇ। ਤਾਂ ਜਿਵੇਂ ਕਿ P S T C L ਦੇ ਵਿੱਚ I T I ਵਾਲਿਆਂ ਲਈ ਅਸਿਸਟੈਂਟ ਲਾਈਨਮੈਨ, ਠੀਕ ਆ, ਤੇ ਅਸਿਸਟੈਂਟ ਸਬਸਟੇਸ਼ਨ ਅਟੈਂਡੈਂਟ, ਯਾਨੀ ਕਿ A S S A, ALM ਤੇ Electrician Grade ਦੋ ਦੀਆਂ ਪੋਸਟਾਂ ਜਿਹੜੀਆਂ ਕਿ ਆਊਟ ਹੋਈਆਂ ਨੇ। ਤਾਂ ALM ਦੀਆਂ ਇੱਕ ਸੌ ਉਨੱਤੀ ਪੋਸਟਾਂ ਨੇ ਜਿਹੜੀਆਂ ਕਿ ਉਹ ਬਈ ਆਊਟ ਹੋਈਆਂ ਨੇਗੀਆਂ, ਤੇ ਇੱਕ ਸੌ ਪਚਾਨਵੇਂ ਪੋਸਟਾਂ ਜਿਹੜੀਆਂ ਨੇ A S S A ਦੀਆਂ ਆਊਟ ਹੋਈਆਂ ਨੇ, ਤੇ ਪੰਦਰਾਂ ਪੋਸਟਾਂ ਹੋਈਆਂ ਨੇ Electrician Grade ਦੋ ਦੀਆਂ। ਤਾਂ ਜਿਵੇਂ ਕਿ ਇਹਨਾਂ ਨੇ ਦਿੱਤਾ ਹੋਇਆ ਕਿ ਵੀ ਇਹ ਬਾਈ ਸਤਾਰਾਂ ਗਿਆਰਾਂ, ਠੀਕ ਆ, ਸਤਾਰਾਂ ਗਿਆਰਾਂ ਪੱਚੀ, ਤਾਂ ਸਤਾਰਾਂ ਗਿਆਰਾਂ ਯਾਨੀ ਕਿ ਸਤਾਰਾਂ ਅੱਜ ਦੀ ਡੇਟ ਜਿਹੜੀ ਕਿ ਸਤਾਰਾਂ ਹੈਗੀ ਹੈਗੀ, ਤਾਂ ਸਤਾਰਾਂ ਤਰੀਕ ਤੋਂ ਯਾਨੀ ਕਿ ਚੌਦਾਂ ਵਜੇ ਤੋਂ ਇਹਨਾਂ ਨੇ ਲਿਖਿਆ ਹੋਇਆ, ਯਾਨੀ ਕਿ ਦੁਪਹਿਰ ਦੇ ਦੋ ਵਜੇ ਤੋਂ ਇਹ ਭਰਨੀਆਂ ਸਟਾਰਟ ਹੋ ਜਾਣਗੀਆਂ ਤੇ ਸੋਲਾਂ ਬਾਰਾਂ ਦੋ ਹਜ਼ਾਰ ਪੱਚੀ, ਓਕੇ, ਤਾਂ ਇਹ ਸੋਲਾਂ ਬਾਰਾਂ ਦੋ ਹਜ਼ਾਰ ਪੱਚੀ ਤੱਕ, ਠੀਕ ਆ, ਇਹ ਭਰੀਆਂ ਜਾਣਗੀਆਂ। ਤਾਂ ਜਿਹੜੀ ਇਹਨਾਂ ਦੀ ਬਈ ਇਹਨਾਂ ਨੇ ਲਿਖਿਆ ਹੋਇਆਗਾ ਕਿ ਤੁਹਾਡਾ ਵੀ ਜਿਹੜੀਆਂ ਇਹ ਪੋਸਟਾਂ ਨੇ ਉਹ P S T C L ਦੇ ਮੰਨ ਲਓ ਵੀ ਲੋੜ ਅਨੁਸਾਰ ਘਟਾਈਆਂ ਜਾਂ ਵਧਾਈਆਂ ਜਾ ਸਕਦੀਆਂ ਨੇ। ਓਕੇ, ਇਹਨਾਂ ਨੇ ਲਿਖਿਆ ਹੋਇਆਗਾ ਵੀ ਇਹ ਲੋੜ ਅਨੁਸਾਰ ਘਟਾਈਆਂ ਜਾਂ ਵਧਾਈਆਂ ਜਾ ਸਕਦੀਆਂ ਨੇ। ਤੇ ਬਾਕੀ ਜਿਹੜੀ ਇਹਨਾਂ ਦੀ ਸਿਲੈਕਸ਼ਨ ਹੈਗੀ, ਤਾਂ ਉਹ ਜਿਹੜਾ ਤੁਹਾਡਾ ਆਨਲਾਈਨ ਪੇਪਰ ਹੋਊਗਾ, ਤਾਂ ਉਹਦੀ ਮੈਰਿਟ ਦੇ ਬੇਸ ਤੇ ਇਹਨਾਂ ਦੀ ਸਿਲੈਕਸ਼ਨ ਹੋਊਗੀ, ਜਿੰਨੇ ਤੁਸੀਂ ਮਾਰਕਸ ਲਓਗੇ, ਕੰਪਿਊਟਰ ਬੇਸਡ ਟੈਸਟ ਜਿਹੜਾ ਕਿ ਹੋਊਗਾ, ਠੀਕ ਹੈ, ਤੇ C B T C B T test ਯਾਨੀ ਕਿ ਕੰਪਿਊਟਰ ਬੇਸਡ ਟੈਸਟ ਹੋਊਗਾ। ਤੇ ਬਾਕੀ ਬਈ ਇਹ ਕਹਿੰਦੇ ਵੀ ਜਿਹੜਾ ਜਿਨ੍ਹਾਂ ਨੇ ਅਪਲਾਈ ਕਰਨਾਗਾ, ਤਾਂ ਉਹ ਆਪਣੀ ਇਹਨਾਂ ਦੀ official website P S T C L dot O R G ਤੇ ਜਾ ਕੇ ਅਪਲਾਈ ਕਰ ਸਕਦਾ ਗਾ, ਠੀਕ ਆ। ਤੇ ਬਾਕੀ ਡਿਟੇਲ ਐਡਵਰਟਾਈਜ਼ਮੈਂਟ ਵੀ ਤੁਹਾਨੂੰ ਉੱਥੇ ਮਿਲ ਜੂਗੀ, ਤੇ ਬਾਕੀ ਕਿ ਵੀ ਕੀ ਇਹਨਾਂ ਦੀ Eligibility ਹੈ, ਕੀ ਹੈ, ਉਹ ਸਾਰਾ ਕੁਝ ਤੁਹਾਨੂੰ ਇੱਥੇ ਪਤਾ ਲੱਗ ਜੂਗਾ। ਤੇ ਇਹਨਾਂ ਨੇ ਵੀ ਲਿਖਿਆਗਾ ਵੀ ਭਾਈ ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈਗੀ ਵੀ ਤੁਸੀਂ ਲਾਸਟ ਡੇਟ ਦੀ ਵੇਟ ਨਾ ਕਰੋ, ਤਾਂ ਟਾਈਮ ਰਹਿੰਦੇ ਆਪਦਾ ਪੋਸਟਾਂ ਨੂੰ ਅਪਲਾਈ ਕਰ ਦਿਓ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ। ਓਕੇ, ਤਾਂ ਅੱਗੇ ਇਹਨਾਂ ਦੀਆਂ ਹੋਰ ਵੀ ਪੋਸਟਾਂ ਨੇਗੀਆਂ।
ਤੇ ਹੋਰ ਕਿਹੜੀਆਂ ਵਕੈਂਸੀਜ਼ ਆਊਟ ਹੋਈਆਂ ਨੇ, ਤਾਂ ਉਹ ਵੀ ਤੁਹਾਨੂੰ ਦਿਖਾ ਦਿੰਦੇ ਆਂਗੇ, ਠੀਕ ਆ। ਤਾਂ ਇਹਦੇ ਵਿੱਚ ਦੇਖੋ, ਅਸਿਸਟੈਂਟ ਇੰਜੀਨੀਅਰ, ਇਹਦੀਆਂ ਇਕਾਹਠ ਪੋਸਟਾਂ ਨੇ ਜਿਹੜੀਆਂ ਕਿ ਉਹ ਆਊਟ ਹੋਈਆਂ ਨੇ, ਠੀਕ ਆ। ਤੇ ਬਾਕੀ ਇਹਦੇ ਵਿੱਚ ਜਿਹੜੀਆਂ ਇੱਕੀ ਪੋਸਟਾਂ ਨੇ, ਉਹ P S T C L ਦੀਆਂ ਨੇ ਤੇ ਜਿਹੜੀਆਂ ਕਿ ਚਾਲੀ ਪੋਸਟਾਂ ਨੇ, ਓਕੇ, ਚਾਲੀ ਪੋਸਟਾਂ ਤੁਹਾਡੀਆਂ P S P C L ਦੀਆਂ ਨੇ, ਅਸਿਸਟੈਂਟ ਇੰਜੀਨੀਅਰ ਦੀਆਂ। ਤੇ ਜਿਹੜਾ ਕਿ ਆ ਗਿਆ ਅਸਿਸਟੈਂਟ ਮੈਨੇਜਰ, ਇਹ I T, ਤਾਂ ਇਹਦੀਆਂ ਤਿੰਨ ਪੋਸਟਾਂ ਨੇ। ਅਕਾਊਂਟ ਆਫੀਸਰ ਦੀਆਂ ਦੋ ਪੋਸਟਾਂ ਨੇ। ਡਿਵੀਜ਼ਨਲ ਅਕਾਊਂਟੈਂਟ, ਇਹਦੀਆਂ ਗਿਆਰਾਂ ਪੋਸਟਾਂ ਨੇ। ਤੇ ਜੂਨੀਅਰ ਇੰਜੀਨੀਅਰ, ਠੀਕ ਆ, ਜਿਨ੍ਹਾਂ ਕੋਲ ਡਿਪਲੋਮਾ ਵਗੈਰਾ ਹੈਗਾ ਗਾ, ਤਾਂ ਉਹ ਜੂਨੀਅਰ ਇੰਜੀਨੀਅਰ ਦੀ ਪੋਸਟ ਭਰ ਸਕਦੇ ਨੇਗੇ ਬਈ। ਇੱਕ ਸੌ ਦਸ ਪੋਸਟਾਂ ਆਈਆਂ ਨੇ, ਠੀਕ ਆ। ਇਹ ਵੀ ਬਹੁਤ ਪੋਸਟਾਂ ਆਈਆਂ ਨੇਗੀਆਂ। ਤੇ ਜੂਨੀਅਰ ਇੰਜੀਨੀਅਰ ਸਿਵਲ ਦੀਆਂ ਆਈਆਂ ਨੇਗੀਆਂ ਪੰਦਰਾਂ ਪੋਸਟਾਂ, ਓਕੇ, ਪੰਦਰਾਂ ਪੋਸਟਾਂ ਆਈਆਂ ਨੇ। ਤੇ ਜੂਨੀਅਰ ਇੰਜੀਨੀਅਰ ਕਮਿਊਨੀਕੇਸ਼ਨ ਦੀਆਂ ਆਈਆਂ ਨੇਗੀਆਂ ਛੇ ਪੋਸਟਾਂ। ਲੋਅਰ ਆਫੀਸਰ ਗ੍ਰੇਡ, ਇਹਦੀਆਂ ਦੋ ਆਈਆਂ ਨੇ। ਟੈਲੀਫੋਨ ਮਕੈਨਿਕ ਦੀਆਂ ਦਸ ਆਈਆਂ ਨੇ। ਤੇ ਲੋਅਰ ਡਿਵੀਜ਼ਨ Clerk, Clerk ਦੀਆਂ ਦੇਖੋ ਪੈਂਤੀ ਪੋਸਟਾਂ ਆਈਆਂ ਨੇ ਟਾਈਪਿਸਟ ਦੀਆਂ, ਤੇ ਲੋਅਰ ਡਿਵੀਜ਼ਨ Clerk ਅਕਾਊਂਟਸ ਦੀਆਂ ਆਈਆਂ ਨੇ ਪੰਦਰਾਂ ਪੋਸਟਾਂ, ਯਾਨੀ ਕਿ ਟੋਟਲ ਦੋ ਸੌ ਸੱਤਰ ਪੋਸਟਾਂ ਇਹ ਆਈਆਂ ਨੇ, ਠੀਕ ਆ। ਦੋ ਸੌ ਸੱਤਰ ਪੋਸਟਾਂ ਇਹ ਹੋ ਗਈਆਂ ਤੇ ਕੁਛ ਕੁ ਪੋਸਟਾਂ ਆਪਣੀਆਂ ਇੱਧਰ ਸੀਗੀਆਂ, ਜਿਹੜੀਆਂ ਕਿ ਦੇਖੋ ਤਿੰਨ ਸੌ ਉਨਤਾਲੀ ਪੋਸਟਾਂ ਇਹ ਆਈਆਂ ਨੇਗੀਆਂ। ਤਾਂ ਪੰਜ ਸੌ ਤੋਂ ਜ਼ਿਆਦਾ ਪੋਸਟਾਂ ਇਹਦੇ ਵਿੱਚ ਆਊਟ ਹੋਈਆਂ ਨੇਗੀਆਂ P S T C L ਦੇ ਵਿੱਚ। ਤੇ ਜਿਵੇਂ ਕਿ ਜੇ ਆਪਾਂ ਗੱਲ ਕਰੀਏ ਇਹਦੀ, ਤਾਂ ਦੇਖੋ ਇਹਦੇ ਵਿੱਚ ਇਹਨਾਂ ਨੇ ਕੀ ਕਿਹਾ ਗਾ। ਦੇਖੋ, ਜਿਹੜਾ ਕਿ ਅਸਿਸਟੈਂਟ ਲਾਈਨਮੈਨ ਆ, ਓਕੇ, ਅਸਿਸਟੈਂਟ ਲਾਈਨਮੈਨ ਦੇ ਵਿੱਚ ਜਿਹੜੀਆਂ ਕਿ ਇਹਨਾਂ ਨੇ ਪੋਸਟਾਂ ਕੱਢੀਆਂ ਨੇਗੀਆਂ, ਉਹਦੇ ਵਿੱਚ ਤੁਹਾਡੇ ਕੋਲ, ਠੀਕ ਆ, ਦਸਵੀਂ ਜਾਂ ਇਸ ਦੇ ਬਰਾਬਰ ਦੀ ਪ੍ਰੀਖਿਆ ਤੇ ਸਹਾਇਕ ਲਾਈਨਮੈਨ ਦੀ ਟ੍ਰੇਡ, ਓਕੇ, ਰਾਸ਼ਟਰੀ ਸਿੱਖਿਆਰਥੀਪਣ ਸਰਟੀਫਿਕੇਟ, ਰਾਸ਼ਟਰੀ ਯਾਨੀ ਕਿ ਐਨ ਏ ਸੀ, ਓਕੇ, ਇਹ ਆਪਾਂ ਨੇ ਆਪਣਾ ਐਨ ਏ ਸੀ ਹੋ ਜਾਊਗਾ ਇਹ ਐਨ ਏ ਸੀ, ਯਾਨੀ ਕਿ ਨੈਸ਼ਨਲ ਅਪ੍ਰੈਂਟਿਸਸ਼ਿਪ ਸਰਟੀਫਿਕੇਟ, ਇਹ ਤੁਹਾਡੇ ਕੋਲ ਹੋਣਾ ਚਾਹੀਦਾ ਗਾ। ਇਹਨਾਂ ਨੇ ਸਿੱਖਿਆਰਥੀਪਣ ਦਾ ਸਰਟੀਫਿਕੇਟ ਮੰਗਿਆ ਗਾ। ਤੇ ਜਾਂ ਜਿਹੜੇ ਜਿਵੇਂ ਡਿਪਲੋਮਾ, ਚਾਹੇ ਤੁਹਾਡੇ ਕੋਲ ਡਿਪਲੋਮਾ ਗਾ, ਜੇ ਤੁਸੀਂ ਲਾਈਨਮੈਨ ਦੀ ਟ੍ਰੇਡ ਭਰਦੇ ਹੋ ਤਾਂ ਵੀ ਤੁਹਾਡੇ ਕੋਲ ਲਾਈਨਮੈਨ ਟ੍ਰੇਡ ਦੇ ਵਿੱਚ ਅਪ੍ਰੈਂਟਿਸਸ਼ਿਪ ਹੋਣੀ ਚਾਹੀਦੀ ਹੈਗੀ ਇੱਕ ਸਾਲ ਦੀ, ਠੀਕ ਆ। ਇਹਦੇ ਵਿੱਚ ਇੱਕ ਸਾਲ ਦੀ ਹੋਵੇ ਚਾਹੇ ਦੋ ਸਾਲ ਦੀ ਹੋਵੇ, ਤਾਂ ਤੁਹਾਡੇ ਕੋਲ ਅਪ੍ਰੈਂਟਿਸਸ਼ਿਪ ਹੋਣੀ ਜ਼ਰੂਰੀ ਹੈਗੀ। ਜਿਹੜੀਆਂ ਪਹਿਲਾਂ ਪੋਸਟਾਂ ਆਉਂਦੀਆਂ ਹੁੰਦੀਆਂ ਸੀਗੀਆਂ ਇਹਦੇ ਵਿੱਚ, P S T C L ਦੇ ਵਿੱਚ, ਉਹ ਸਾਰੀਆਂ ਕੱਲੀ I T I base ਤੇ ਆਉਂਦੀਆਂ ਹੁੰਦੀਆਂ ਸੀਗੀਆਂ, ਠੀਕ ਆ, I T I base ਤੇ ਆਉਂਦੀਆਂ ਸੀਗੀਆਂ। ਪਰ ਹੁਣ ਇਹਨਾਂ ਨੇ ਨਾਲ ਅਪ੍ਰੈਂਟਿਸਸ਼ਿਪ ਵੀ ਕਰਤੀ ਇਹਨਾਂ ਨੇ, ਠੀਕ ਆ। ਤਾਂ ਅਪਰੈਂਟ ਅਪ੍ਰੈਂਟਿਸਸ਼ਿਪ ਵੀ ਇਹਨਾਂ ਨੇ ਹੁਣ ਮੰਗਣ ਲੱਗ ਗਏ ਇਹ। ਤੇ ਜਿਵੇਂ ਕਿ A S S A A S S A ਤੇ ALM ਦੀ ਪੋਸਟ ਇਸ ਮਹਿਕਮੇ ਦੇ ਵਿੱਚ ਪਹਿਲਾਂ ਆਉਂਦੀ ਸੀ ਸਿਰਫ I T I base ਤੇ, ਜਾਂ ਫਿਰ ਇਹਦੇ ਵਿੱਚ ਪਹਿਲਾਂ I T I base ਤੇ ਆਉਂਦੀ ਸੀ ਸਿਰਫ। ਤਾਂ ਐਤਕੀ ਇਹਨਾਂ ਨੇ ਰੂਲ ਅਪਡੇਟ ਕਰੇ ਸੀ ਪਿੱਛੇ, ਜਦੋਂ ਕਹਿੰਦੇ ਸੀ ਪੋਸਟਾਂ ਆ ਗਈਆਂ, ਪੋਸਟਾਂ ਆ ਗਈਆਂ, ਉਹ ਰੂਲ ਅਪਡੇਟ ਕਰੇ ਸੀਗੇ। ਤਾਂ ਜਿਹੜੀ ਅਸਿਸਟੈਂਟ ਆ ਗਈ ਆਪਣੀ double A S A double S A ਦੀ, ਠੀਕ ਆ, ਉਹਦੇ ਵਿੱਚ ਵੀ ਦੇਖੋ ਤੁਹਾਡੇ ਕੋਲ ਜਾਂ ਤਾਂ I T I ਹੋਣੀ ਚਾਹੀਦੀ, I T I T ਮੰਗੀ ਹੈ ਇਹਨਾਂ ਨੇ, I T I ਤਾਂ ਹੋਣੀ ਚਾਹੀਦੀ ਹੈ। ਦੇਖੋ, ਇਲੈਕਟ੍ਰੀਕਲ, ਇਲੈਕਟ੍ਰੀਸ਼ੀਅਨ, ਵਾਇਰਮੈਨ, ਓਕੇ, ਇਹ ਟ੍ਰੇਡਾਂ ਦੇ ਵਿੱਚੋਂ, ਇਹ ਇਹਨਾਂ ਦੇ ਵਿੱਚੋਂ ਕੋਈ ਵੀ ਹੋਵੇ ਟ੍ਰੇਡ, ਪਲੱਸ ਸੱਠ ਪਰਸੈਂਟ ਤੁਹਾਡੇ ਨੰਬਰ ਹੋਣੇ ਚਾਹੀਦੇ ਨੇਗੇ I T I ਦੇ ਵਿੱਚੋਂ। ਤੇ P S P C L ਤੇ P S T C L ਦੇ ਵਿੱਚ, ਓਕੇ, ਤੁਹਾਡੇ ਕੋਲ ਅਪ੍ਰੈਂਟਿਸਸ਼ਿਪ ਦਾ ਤਜਰਬਾ ਹੋਣਾ ਚਾਹੀਦਾ ਗਾ ਇੱਕ ਸਾਲ ਦਾ, ਓਕੇ, ਇੱਕ ਸਾਲ ਦਾ ਤਜਰਬਾ ਤੁਹਾਡੇ ਕੋਲ ਹੋਣਾ ਚਾਹੀਦਾ ਗਾ। ਤੇ ਜਾਂ ਫਿਰ ਤੁਹਾਡੇ ਕੋਲ ਇਲੈਕਟ੍ਰੀਕਲ ਇੰਜੀਨੀਅਰ ਵਿੱਚ ਡਿਪਲੋਮਾ ਸੱਠ ਪਰਸੈਂਟ ਨੰਬਰ ਹੋਣੇ ਚਾਹੀਦੇ ਨੇਗੇ, ਤੇ ਜਾਂ ਫਿਰ ਤੁਹਾਡੇ ਕੋਲ ਡਿਪਲੋਮਾ ਇਨ ਇਲੈਕਟ੍ਰੋਨਿਕਸ ਅਤੇ ਕਮਿਊਨੀਕੇਸ਼ਨ, ਜਾਂ ਫਿਰ ਡਿਪਲੋਮਾ ਇਨ ਇੰਸਟਰੂਮੈਂਟੇਸ਼ਨ ਅਤੇ ਪ੍ਰੋਸੈਸ ਕੰਟਰੋਲ, ਸਾਰੇ ਸੱਠ ਪਰਸੈਂਟ ਨੰਬਰ ਤੁਹਾਡੇ ਹੋਣੇ ਜ਼ਰੂਰੀ ਨੇ, ਚਾਹੇ ਤੁਹਾਡੇ ਕੋਲ ਡਿਪਲੋਮਾ ਚਾਹੇ I T I ਆ। ਇਹ ਪੇ ਸਕੇਲ ਲਿਖੇ ਹੋਏ ਨੇ, ਉੱਨੀ ਨੌ ਸੌ ਤੁਹਾਨੂੰ ਮਿਲੂਗਾ, ਸੱਤ ਸੱਤਵਾਂ ਪੇ ਸਕੇਲ ਮਿਲੂਗਾ। ਤੇ ਜਿਹੜੀ ਇਲੈਕਟ੍ਰੀਸ਼ੀਅਨ ਗ੍ਰੇਡ ਟੂ ਦੀ ਪੋਸਟ ਆ, ਪੰਦਰਾਂ ਪੋਸਟਾਂ ਨੇ ਇਹਦੇ ਵਿੱਚ, ਤਾਂ ਉਹਦੇ ਵਿੱਚ ਤੁਹਾਡੇ ਕੋਲ ਕੱਲੀ ਮੈਟ੍ਰਿਕ ਸਮੇਤ ਰੈਗੂਲਰ I T, ਠੀਕ ਆ, ਦਸਵੀਂ ਦਾ ਦੇਖੋ ਸਾਰਿਆਂ 'ਚ ਕਹੀ ਹੋਇਆ, ਦਸਵੀਂ ਦਾ ਤੁਹਾਡੇ ਕੋਲ ਹੋਣੀ ਚਾਹੀਦੀ ਚਾਹੀਦੀ ਆ। ਤੇ ਬਾਕੀ ਇਹਦੇ ਵਿੱਚ ਕੱਲੀ ਤੁਹਾਡੇ ਕੋਲ I T I ਹੋਣੀ ਚਾਹੀਦੀ ਹੈਗੀ ਇਲੈਕਟ੍ਰੀਕਲ ਦੀ ਕਿਸੇ ਵੀ ਬ੍ਰਾਂਚ ਦੇ ਵਿੱਚ, ਠੀਕ ਆ ਨਾ, ਚਾਹੇ ਵਾਇਰਮੈਨ ਹੋ ਗਈ, ਇਲੈਕਟ੍ਰੀਕਲ ਹੋ ਗਈ, ਇਲੈਕਟ੍ਰੀਸ਼ੀਅਨ ਹੋ ਗਈ, ਤੇ ਮੇਰੇ ਖਿਆਲ 'ਚ ਇਲੈਕਟ੍ਰੋਨਿਕਸ ਵਾਲੇ ਵੀ ਆ ਜਾਂਦੇ ਹੋਣਗੇ ਇਹਦੇ ਵਿੱਚ। ਤੇ ਇਲੈਕਟ੍ਰੀਕਲ ਇੰਜੀਨੀਅਰ ਦਾ ਡਿਪਲੋਮਾ ਹੋਵੇ ਘੱਟੋ ਘੱਟ ਪੰਜਾਹ ਪਰਸੈਂਟ ਨੰਬਰਾਂ ਨਾਲ। ਦੇਖੋ, ਇਹਦੇ ਵਿੱਚ ਨੰਬਰ ਵੀ ਘੱਟ ਦਿੱਤੇ ਨੇ ਇਹਨਾਂ ਨੇ, ਘੱਟੋ ਘੱਟ ਪੰਜਾਹ ਪਰਸੈਂਟ ਹੋਣੇ ਚਾਹੀਦੇ ਆ, ਬਾਕੀਆਂ 'ਚ ਸੱਠ ਪਰਸੈਂਟ ਆ, ਓਕੇ। ਤਾਂ ਇਹ ਜਿਹੜੀਆਂ ਪੋਸਟਾਂ ਆਊਟ ਹੋਈਆਂ ਨੇਗੀਆਂ, ਤਾਂ ਇਹਨਾਂ ਨੂੰ ਤੁਸੀਂ ਭਰ ਸਕਦੇ ਹੋ। ਜਿਵੇਂ ਮੰਨ ਲਓ P S P C L ਦੇ ਵਿੱਚ ਹੁਣ ਜਿਹੜੀਆਂ ਪੋਸਟਾਂ ਆਈਆਂ ਸੀਗੀਆਂ ਹਨਾ, ਕਈਆਂ ਦਾ ਉਹਨਾਂ ਦੇ ਵਿੱਚ ਨੰਬਰ ਨਹੀਂ ਪਿਆ, ਤਾਂ ਉਹ ਇੱਧਰ ਅਪਲਾਈ ਕਰ ਦਿਓ, ਠੀਕ ਆ। ਇਹਦੇ ਵਿੱਚ ਇਹ ਸਾਰੀਆਂ ਪੋਸਟਾਂ ਭਰ ਦਿਓ ਜਿਨ੍ਹਾਂ ਲਵੇ ਅਪ੍ਰੈਂਟਿਸਸ਼ਿਪ ਆ ਗਈ, ਠੀਕ ਆ, ਪਰ ਉਹਨਾਂ ਦਾ ਇੱਧਰ ਨੰਬਰ ਨਹੀਂ ਪਿਆ P S P C L ਦੇ ਵਿੱਚ, ਉਹ ਆਹ ਤਿੰਨੇ ਪੋਸਟਾਂ ਅਪਲਾਈ ਕਰ ਦਿਓ। ਆਹ ਜਿਹੜੀਆਂ ਤਿੰਨ ਪੋਸਟਾਂ ਨੇ, ਕਿਹੜੀਆਂ ਕਿਹੜੀਆਂ ਨੇ? ALM ਹੋ ਗਈ, ਠੀਕ ਆ, A double S A ਹੋ ਗਈ ਤੇ ਇਲੈਕਟ੍ਰੀਸ਼ੀਅਨ ਗ੍ਰੇਡ ਟੂ ਹੋ ਗਈ, ਓਕੇ। ਇਹ ਤਿੰਨੇ ਪੋਸਟਾਂ ਅਪਲਾਈ ਕਰ ਦਿਓ। ਜਿਨ੍ਹਾਂ ਕੋਲ ਡਿਪਲੋਮਾ ਹੈਗਾ, ਉਹ ਵੀ ਆਹ ਪੋਸਟਾਂ ਭਰ ਸਕਦੇ ਨੇ ਤੇ ਬਾਕੀ JE ਦੀਆਂ ਪੋਸਟਾਂ ਭਰ ਦਿਓ, ਓਕੇ। ਇਹ ਬੈਨੀਫਿਟ ਹੋ ਜੂ ਡਿਪਲੋਮੇ ਵਾਲਿਆਂ ਵਾਸਤੇ। ਬਾਕੀ ਜਿਨ੍ਹਾਂ ਲਵੇ I T I plus, ਜਿਨ੍ਹਾਂ ਕੋਲ ਤਾਂ I T I ਇਕੱਲੀ, ਉਹ ਤਾਂ ਆਹੀ ਪੋਸਟ ਭਰ ਸਕਦੇ ਨੇ, ਦੇਖੋ ਇਲੈਕਟ੍ਰੀਸ਼ੀਅਨ ਗ੍ਰੇਡ ਟੂ ਵਾਲੀ। ਜਿਨ੍ਹਾਂ ਕੋਲ I T I plus apprenticeship ਹੈਗੀ ਹੈਗੀ, ਤਾਂ ਉਹ ਇਹ ਤਿੰਨੇ ਪੋਸਟਾਂ ਭਰ ਦਿਓ, ਤਾਂ ਉਹਨਾਂ ਨੂੰ ਵਧੀਆ ਫਾਇਦਾ ਹੋ ਜਾਊਗਾ, ਉਹਨਾਂ ਦਾ ਇੱਧਰ ਨੰਬਰ ਪੈ ਜਾਊਗਾ, ਕਿਉਂਕਿ ਇਹਨਾਂ ਨੇ ਅਪ੍ਰੈਂਟਿਸਸ਼ਿਪ ਹੀ ਮੰਗੀ ਆ, ਇਕੱਲੇ ਅਪ੍ਰੈਂਟਿਸਸ਼ਿਪ ਵਾਲੀ ਇੱਧਰ ਆ ਸਕਦੇ ਨੇਗੇ। ਤੇ ਕਿਉਂਕਿ P S P C L ਦੇ ਵਿੱਚ ਜਿਨ੍ਹਾਂ ਨੇ ਅਪ੍ਰੈਂਟਿਸਸ਼ਿਪ ਕਰੀ ਸੀ ਹੁਣ ਪਿੱਛੇ, ਉਹ ਤਾਂ ਦੇਖੋ ਸਾਰੇ ਉਧਰ P S P C L ਦੀਆਂ ਜਿਹੜੀਆਂ ALM ਦੀਆਂ ਪੋਸਟਾਂ ਆਈਆਂ ਸੀ ਤਿੰਨ ਹਜ਼ਾਰ, ਬਹੁਤ ਬੰਦੇ ਤਾਂ ਉਹਦੇ ਵਿੱਚ ਹੀ ਵਗ ਗਏ, ਕੁਛ ਅਦਰ ਸਟੇਟ ਦੇ ਵੀ ਉਹਨਾਂ 'ਚ ਵਗ ਗਏ। ਬਾਕੀ ਬਈ ਅਦਰ ਸਟੇਟ ਦੇ ਹੁਣ ਦੇਖੋ ਹੋਰ ਵੀ ਹੋ ਸਕਦੇ ਨੇਗੇ, ਬੀ ਬੀ ਐਮ ਬੀ ਵਾਲੇ ਵੀ ਹੋ ਸਕਦੇ ਨੇਗੇ, ਹਨਾ, ਬੀ ਬੀ ਐਮ ਬੀ ਵਾਲੇ ਵੀ ਹੋ ਸਕਦੇ ਨੇ। ਤਾਂ ਇਸ ਕਰਕੇ ਉਧਰ ਵੀ ਦੇਖੋ ਹੁਣ ਕੋਈ ਆਈਡੀਆ ਨਹੀਂ ਲਾ ਸਕਦੇ ਕਿੰਨੇ ਕੁ ਬੰਦੇ ਅਪ੍ਰੈਂਟਿਸਸ਼ਿਪ ਵਾਲੇ ਹੁਣ ਹੈਗੇ ਨੇ। ਤਾਂ ਇਸ ਕਰਕੇ ਤੁਸੀਂ ਵਧੀਆ ਰਹੋਗੇ ਭਰ ਦੋ, ਮੈਨੂੰ ਨਹੀਂ ਲੱਗਦਾ ਵੀ ਬਹੁਤ ਜ਼ਿਆਦਾ ਮੈਰਿਟ ਇਹਨਾਂ ਦੀ ਜਾਊਗੀ। ਤੇ ਬਾਕੀ ਇਹੀ ਆ ਇਹਨਾਂ ਦਾ ਬਈ ਜਿਹੜਾ ਪੇਪਰ ਹੁੰਦਾਗਾ, ਪੇਪਰ ਉਵੇਂ ਹੋਊਗਾ ਜਿਵੇਂ ਆਪਣਾ ਇਹਨਾਂ ਦਾ ਹੋਇਆ, ਆਪਣਾ ਪਹਿਲਾਂ ਹੋਇਆਗਾ ALM ਦਾ। P S P C L ਦੇ ਵਿੱਚ ਦੇਖੋ ਤਾਂ ਪੰਜਾਹ ਪਰਸੈਂਟ ਦਾ, ਪੰਜਾਹ ਨੰਬਰਾਂ ਦਾ ਪੰਜਾਬੀ ਦਾ ਪੇਪਰ ਹੋਊਗਾ। ਓਕੇ, ਪੰਜਾਹ ਨੰਬਰਾਂ ਦਾ ਪੰਜਾਬੀ ਦਾ ਪੇਪਰ ਹੋਊਗਾ ਤੇ ਬਾਕੀ ਜਿਹੜੀ ਟ੍ਰੇਡ ਟੈਕਨੀਕਲ ਕੁਐਸਚਨ ਹੋਣਗੇ। ਓਕੇ, ਤੇ ਬਾਕੀ ਵੀਹ ਨੰਬਰਾਂ ਦਾ ਇਹਦੇ ਵਿੱਚ ਪੰਜਾਬੀ ਦੀ ਨੌਲੇਜ ਹੋ ਜੂ, ਜਨਰਲ ਨੌਲੇਜ ਅਵੇਅਰਨੈਸ ਜੀ ਕੇ ਹੋ ਜੂ ਦਸ ਦੀ, ਲੌਜੀਕਲ ਉਹ ਹੋ ਜੂ ਇਹਦੇ ਵਿੱਚ। ਇਹਦੇ 'ਚ ਮੈਥ ਨਹੀਂ ਆਉਂਦਾ, ਦੇਖੋ ਇੰਗਲਿਸ਼ ਤੇ ਰੀਜਨਿੰਗ ਹੋਊਗੀ ਦਸ ਦਸ ਨੰਬਰਾਂ ਦੀ, ਯਾਨੀ ਕਿ ਵੀਹ ਨੰਬਰਾਂ ਦੀ ਇਹ ਹੋ ਜੂਗੀ। ਤਾਂ ਟੋਟਲ ਸੌ ਨੰਬਰ ਇਹਦੇ ਹੋ ਜਾਣਗੇ। ਆਹ ਤਾਂ ਬਾਕਣਾ ਕੁਆਲੀਫਾਈ ਨੰਬਰ ਹੁੰਦਾ ਜਿਹਦੇ 'ਚ ਆਪਣੇ ਪੱਚੀ ਨੰਬਰ ਲੈਣੇ ਹੁੰਦੇ ਨੇਗੇ ਪਾਸ ਹੋਣ ਲਈ। ਤੇ ਬਾਕੀ ਦੇਖੋ ਇਹਨਾਂ ਦੇ ਵਿੱਚ ਬਈ ਉਹ ਹੁੰਦੀ ਹੈਗੀ ਨੈਗੇਟਿਵ ਮਾਰਕਿੰਗ, ਠੀਕ ਆ, ਨੈਗੇਟਿਵ ਮਾਰਕਿੰਗ ਵੀ ਇਹਨਾਂ ਦੇ ਵਿੱਚ ਹੁੰਦੀ ਹੈਗੀ। ਆ ਦੇਖੋ ਇਹਦੇ ਵਿੱਚ ਲਿਖਿਆ ਹੋਇਆ ਪਾਰਟ ਟੂ, ਜਿਹੜਾ ਕਿ ਪਾਰਟ ਟੂ ਆ, ਯਾਨੀ ਕਿ ਆਹ ਵਾਲਾ ਪਾਰਟ ਟੂ ਆ। ਇਹਦੇ ਵਿੱਚ question paper will consist of hundred objective type question M C Q, ਠੀਕ ਹੈ। ਕਹਿੰਦੇ ਵੀ ਸੌ ਕੁਐਸਚਨ ਹੋਣਗੇ M C Q, all the multiple choice, ਸਾਰੇ ਮਲਟੀਪਲ ਚੋਇਸ ਕੁਐਸਚਨ ਹੁੰਦੇ ਨੇ। ਐਮ ਸੀ ਕਿਊ ਦਾ ਫੁੱਲ ਫਾਰਮ ਹੀ ਹੁੰਦੀ ਆ multiple choice questions. Carry one marks for each correct answer, ਠੀਕ ਆ। ਜੇ ਤੁਹਾਡਾ ਇੱਕ ਗਲਤ ਹੁੰਦਾ ਪਰ, ਠੀਕ ਆ, ਜੇ ਗਲਤ ਹੁੰਦਾਗਾ ਤਾਂ ਉਹਦੇ ਵਿੱਚ ਨੈਗੇਟਿਵ ਮਾਰਕਿੰਗ ਹੋਊਗੀ ਪੱਚੀ ਪੁਆਇੰਟ ਪੱਚੀ ਦੀ, ਠੀਕ ਆ, ਪੁਆਇੰਟ ਪੱਚੀ ਦੀ ਹੋਊਗੀ, ਯਾਨੀ ਕਿ ਚੌਥਾ ਹਿੱਸਾ ਦੀ ਮਾਰਕਿੰਗ ਹੋਊਗੀ। ਜੇ ਤੁਹਾਡੇ ਚਾਰ ਗਲਤ ਹੁੰਦੇ ਨੇਗੇ, ਠੀਕ ਆ, ਚਾਰ ਗਲਤ ਹੁੰਦੇ ਤਾਂ ਇੱਕ ਨੰਬਰ ਤੁਹਾਡਾ ਹੋਰ ਕੱਟਿਆ ਜਾਊਗਾ। ਓਕੇ, ਮੰਨ ਲਓ ਤੁਹਾਡੇ ਪੰਜ ਸਹੀ ਗਏ ਨੇ, ਮੰਨ ਲਓ ਤੁਸੀਂ ਪੰਜ ਕੁਐਸਚਨ ਫਿਲ ਕਰੇ ਨੇਗੇ, ਤਾਂ ਉਹਦੇ 'ਚ ਤੁਹਾਡੇ ਚਾਰ ਗਲਤ ਹੋ ਗਏ, ਤਾਂ ਜਿਹੜਾ ਤੁਹਾਡਾ ਇੱਕ ਸਹੀ ਹੋਊ ਉਹਦਾ ਨੰਬਰ ਵੀ ਕੱਟਿਆ ਜਾਊ, ਤੁਹਾਨੂੰ ਜ਼ੀਰੋ ਨੰਬਰ ਆਊਗਾ। ਓਕੇ, ਮੰਨ ਲਓ ਤੁਹਾਡੇ ਵੀਹ ਕੁਐਸਚਨ ਗਲਤ ਗਏ, ਠੀਕ ਹੈ, ਵੀਹ ਕੁਐਸਚਨ ਗਲਤ ਗਏ ਨੇ, ਤਾਂ ਤੁਹਾਡੇ ਪੰਜ ਨੰਬਰ ਹੋਰ ਕੱਟੇ ਜਾਣਗੇ, ਤਾਂ ਤੁਹਾਡੇ ਪਚੱਤਰ ਨੰਬਰ ਆਉਣਗੇ। ਤਾਂ ਇਹ ਚੀਜ਼ ਹੁੰਦਾ, ਬਾਕੀ ਨਾਰਮਲਾਈਜੇਸ਼ਨ ਹੋ ਜਾਂਦੀ ਹੈਗੀ ਉਹਦੇ 'ਚ ਹੋ ਜਾਂਦਾ। ਤੇ ਤਿੰਨ ਘੰਟਿਆਂ ਦਾ ਟਾਈਮ ਹੋਊਗਾ ਪੇਪਰ ਦਾ, ਤਿੰਨ ਘੰਟਿਆਂ ਦਾ ਟਾਈਮ ਹੋਊਗਾ, ਇੱਕ ਸੌ ਅੱਸੀ ਮਿੰਟ। ਓਕੇ, ਤੇ ਮੈਰਿਟ ਲਿਸਟ ਦੇਖੋ ਇਹਨਾਂ ਦੀ ਬਣੂਗੀ, ਜਿਹੜੇ ਮੰਨ ਲਓ ਵੀ ਕੁਆਲੀਫਾਈ ਨੰਬਰ, ਦੇਖੋ ਕੁਆਲੀਫਾਈ ਵਾਲੇ ਤਾਂ ਸਾਰੇ ਹੀ ਆ ਜਾਂਦੇ ਨੇ, ਬਾਕੀ ਮੈਰਿਟ ਦੇਖੋ ਉਹ ਸਿਲੈਕਸ਼ਨ ਦੇ ਹਿਸਾਬ ਨਾਲ ਬਣਦੇ ਆ ਵੀ ਕਿੱਥੇ ਜਾ ਕੇ ਪੋਸਟਾਂ ਪੂਰੀਆਂ ਹੁੰਦੀਆਂ ਨੇਗੀਆਂ।
ਤੇ ਬਾਕੀ ਬਸ ਬਾਕੀ ਦਾ ਇਹ ਸਾਰਾ ਗਾ ਆਪਾਂ ਨੇ ਆਪਣੇ ਟੈਲੀਗ੍ਰਾਮ ਗਰੁੱਪ ਦੇ ਉੱਤੇ ਸਾਰਾ ਜਿਹੜਾ ਕਿ ਇਹ ਪਾਇਆ ਹੋਇਆ ਗਾ। ਬਾਕੀ ਰਹੀ ਗੱਲ ਫੀਸ ਦੀ, ਇਹ ਪੂਰੇ ਨੋਟੀਫਿਕੇਸ਼ਨ ਤੁਹਾਡੇ ਸਾਰਾ ਇਹ ਆਪਣੇ ਪੀ ਡੀ ਐਫ ਵਗੈਰਾ ਟੈਲੀਗ੍ਰਾਮ ਗਰੁੱਪ ਤੇ ਪਾਈਆਂ ਹੋਈਆਂ ਨੇਗੀਆਂ। ਆਪਣਾ ਟੈਲੀਗ੍ਰਾਮ ਚੈਨਲ ਦਾ ਲਿੰਕ ਲਿੰਕ ਦਿੱਤਾ ਹੋਏਗਾ ਡਿਸਕ੍ਰਿਪਸ਼ਨ ਦੇ ਵਿੱਚ, ਠੀਕ ਆ। ਉੱਥੇ ਜਾ ਕੇ ਤੁਸੀਂ ਆਪਣਾ ਇਹਨੂੰ ਜੁਆਇਨ ਕਰ ਸਕਦੇ ਹੋ ਆਪਣੇ ਟੈਲੀਗ੍ਰਾਮ ਗਰੁੱਪ ਨੂੰ। ਆਪਣੇ ਦੋ ਗਰੁੱਪ ਬਣਾਏ ਹੋਏ ਨੇ, ਇੱਕ ਓਪਨ ਗਰੁੱਪ ਆ ਜਿਹਦੇ ਵਿੱਚ ਤੁਸੀਂ ਗੱਲਬਾਤ ਵੀ ਕਰ ਸਕਦੇ ਹੋਗੇ ਦੂਸਰੇ ਮੈਂਬਰਾਂ ਨਾਲ। ਤੇ ਜਿਹੜੇ ਬਈ ਐਸ ਸੀ ਕੈਟਾਗਰੀ ਹੋ ਗਈ ਇੱਕ ਤਾਂ, ਤੇ ਇੱਕ ਹੋ ਗਏ ਜਿਹੜੇ ਪਰਸਨ ਵਿਦ ਡਿਸੇਬਿਲਿਟੀ, ਠੀਕ ਆ। ਪਰਸਨ ਵਿਦ ਡਿਸੇਬਿਲਿਟੀ ਯਾਨੀ ਕਿ ਜਿਹੜੇ ਹੈਂਡੀਕੈਪਟ ਆ ਜਾਂਦੇ ਨੇ, ਹੈਂਡੀਕੈਪਟ ਕੋਟੇ ਵਾਲੇ, ਤਾਂ ਉਹ ਆਪਣੀ ਹੋਊ ਬਾਰਾਂ ਸੌ ਫੀਸ ਆ, ਜੀ ਐਸ ਟੀ ਲੱਗ ਕੇ ਚੌਦਾਂ ਸੌ ਸੋਲਾਂ ਰੁਪਏ ਹੋਊਗੀ, ਠੀਕ ਆ। ਐਸ ਸੀ ਤੇ ਹੈਂਡੀਕੈਪਟ ਕੋਟੇ ਤੋਂ ਬਿਨਾਂ ਬਾਕੀ ਸਾਰਿਆਂ ਲਈ ਬੀ ਸੀ ਬੀ ਸੀ ਹੋ ਗਈ, ਜਨਰਲ ਹੋ ਗਈ ਤੇ ਆਪਣਾ ਈ ਡਬਲਯੂ ਐਸ ਹੋ ਗਏ, ਇਹਨਾਂ ਸਾਰਿਆਂ ਲਈ ਚੌਦਾਂ ਸੌ ਸੋਲਾਂ ਰੁਪਏ ਹੈਗੀ। ਤੇ ਜਿਹੜੇ ਐਸ ਸੀ ਹੋ ਗਏ ਤੇ ਪਰਸਨ ਵਿਦ ਡਿਸੇਬਿਲਿਟੀ, ਉਹਨਾਂ ਲਈ ਅੱਠ ਸੌ ਪਚਾਸੀ ਰੁਪਏ ਫੀਸ ਹੈਗੀ ਇੱਕ ਪੋਸਟ ਦੀ। ਓਕੇ, ਜੇ ਤੁਹਾਡੇ ਕੋਲ ਪੈਸੇ ਹੈਗੇ ਨੇ ਤਾਂ ਤੁਸੀਂ ਤਿੰਨੇ ਪੋਸਟਾਂ ਜ਼ਰੂਰ ਅਪਲਾਈ ਕਰਿਓ, ਕਿਉਂਕਿ ਦੇਖੋ ਕੋਈ ਪਤਾ ਨਹੀਂ ਕਿਹਦੇ ਵਿੱਚ ਨੰਬਰ ਪੈ ਜੇ। ਤਾਂ ਜੇ ਮੈਂ ਆਪਾਂ ਦੇਖੀਏ ਅਸੀਂ ਵਿੱਚ ਮੰਨ ਲਓ ਮੈਂ ਸੀਗਾ, ਮੈਂ Electrician Grade ਦੋ ਦੀ ਪੋਸਟ ਸੀਗੀ ਜਿਹੜੀ ਭਰੀ ਹੋਈ ਸੀਗੀ ਮੇਰੀ, ਚਲੋ ਮੈਂ ਤਿਆਰੀ ਤਾਂ ਮੈਂ ਕਰ ਹੀ ਰਿਹਾ ਸੀਗਾ, ਉਹ ਮੈਂ ਹੀ ਭਰੀ ਸੀਗੀ, ਮੈਂ ਕਿਹਾ ਚੱਲ ਯਾਰ ਜੇ ਉਦੋਂ ਪਹਿਲਾਂ ਹੋ ਗਈ ਤਾਂ ਪਤਾ ਲੱਗ ਜੂਗਾ ਪੇਪਰ ਕਿਵੇਂ ਦਾ ਬਣ ਰਿਹਾ ਹੈਗਾ। ਤਾਂ ਮੈਂ ਪੇਪਰ ਦੇ ਕੇ ਆਇਆ, ਮੇਰੀ ਉਹ ਉਹਦੇ ਵਿੱਚ ਵੀ ਸਿਲੈਕਸ਼ਨ ਹੋ ਗਈ, ਉਹਦੇ ਵਿੱਚ ਮੇਰਾ ਟੋਟਲ ਛੱਤੀਵਾਂ ਰੈਂਕ ਆਇਆ ਸੀਗਾ, ਠੀਕ ਆ, ਕਿਉਂਕਿ ALM ਤੇ ALM ਦੇ ਵਿੱਚ ਵੀ ਮੇਰੀ ਸਿਲੈਕਸ਼ਨ ਹੋਈ ਆ। ਤਾਂ ਮੈਂ ਪੋਸਟ ਤਾਂ ਦੇਖੋ ALM ਦੀ ਲੈਣੀ ਸੀ, ਪਰ ਇੱਧਰ ਵੀ ਮੇਰੀ ਸਿਲੈਕਸ਼ਨ ਹੋ ਗਈ ਸੀ। ਇੱਕ ਪਾਸੋਂ ਮੈਨੂੰ ਸੇਫ ਸਾਈਡ ਵੀ ਬਣ ਗਈ ਸੀਗੀ, ਜੇ ਇਹਨਾਂ ਦੀ ਜੁਆਇਨਿੰਗ ਵਗੈਰਾ ਲੇਟ ਜਾਂਦੀ ਜਾਂ ਕੋਈ ਗੱਲਬਾਤ ਹੋ ਜਾਂਦੀ ਤਾਂ ਸ਼ਾਇਦ ਕੀ ਪਤਾ ਇੱਧਰ ਮੇਰਾ ਨੰਬਰ ਬਣ ਜਾਂਦਾ, ਇੱਧਰ ਮੈਂ ਜੁਆਇਨ ਕਰ ਲੈਂਦਾ। ਤਾਂ ਇਸ ਲਈ ਤੁਸੀਂ ਪੋਸਟ ਭਰ ਦੋਗੇ ਤਾਂ ਤੁਸੀਂ ਕਿਸੇ ਪਾਸੇ ਸੇਫ ਹੋ ਸਕਦੇ ਹੋਗੇ, ਕੀ ਪਤਾ ਤੁਹਾਡਾ ਉੱਧਰ ਨਾ ਨੰਬਰ ਪੈ ਕੇ ਉੱਧਰ ਨੰਬਰ ਪੈ ਜੇ, ਤਾਂ ਇਸ ਲਈ ਭਰ ਦਿਆ ਕਰੋ ਪੋਸਟ। ਤੇ ਬਾਕੀ ਹੋਰ ਤਾਂ ਦੇਖੋ ਇਹਨਾਂ ਵਿੱਚ ਕੁਛ ਨਹੀਂ, ਬਾਕੀ ਬਸ ਮੇਨ ਗੱਲਾਂ ਇਹੀ ਹੁੰਦੀਆਂ ਨੇ। ਬਾਕੀ ਆ ਸਾਰਾ ਨੋਟੀਫਿਕੇਸ਼ਨ ਆ, ਤੁਸੀਂ ਇਹ ਤਾਂ ਵੀਡੀਓ ਬਹੁਤ ਲੰਬੀ ਬਣ ਜੂਗੀ, ਤਾਂ ਇਹ ਤੁਸੀਂ ਉੱਥੇ ਪੜ੍ਹ ਲਿਓ, ਆਪਾਂ ਉਹਦੇ ਵਿੱਚ ਪਾਇਆ ਹੋਇਆਗਾ। ਤੇ ਜਿਹੜੀਆਂ ਹੋਰ ਪੋਸਟਾਂ ਨੇ ਦੇਖੋ ਇਹਨਾਂ ਦੇ ਵਿੱਚ ਇਹਨਾਂ ਨੇ ਜਿਹੜਾ ਦੂਸਰਾ ਨੋਟੀਫਿਕੇਸ਼ਨ ਦਿੱਤਾ ਗਾ ਉਹਦੇ ਵਿੱਚ ਇਹਨਾਂ ਨੇ ਦੇਖੋ ਪੰਦਰਾਂ ਗਿਆਰਾਂ ਤੋਂ ਚੌਦਾਂ ਬਾਰਾਂ ਤੱਕ, ਠੀਕ ਆ। ਇਸ ਲਈ ਦੇਖੋ ਹੁਣ ਤੋਂ ਇਹ ਅਪਲਾਈ ਤਾਂ ਹੋਣੀਆਂ ਸ਼ੁਰੂ ਹੋ ਗਈਆਂ ਹੋਣੀਆਂ, ਤਾਂ ਤੁਸੀਂ ਲਾਸਟ ਡੇਟ ਨਾ ਉਡੀਕਿਓ, ਤਾਂ ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਦਿਓ, ਠੀਕ ਆ। ਉਹਦੇ 'ਚ ਸੋਲਾਂ ਦਿੱਤੀ ਆ, ਇਹ 'ਚ ਚੌਦਾਂ ਦਿੱਤੀ ਆ, ਯਾਨੀ ਕਿ ਦਸ ਦਸ ਤਰੀਕ ਤੱਕ ਅਗਲੇ ਮਹੀਨੇ ਤੱਕ ਤੁਸੀਂ ਅਪਲਾਈ ਕਰ ਦਿਓ।
ਦੇਖੋ, ਇਹਨਾਂ ਵਿੱਚ ਜਿਵੇਂ ਅਸਿਸਟੈਂਟ ਇੰਜੀਨੀਅਰ ਹੋ ਗਈ, ਇਹਨਾਂ ਦੇ ਵਿੱਚ ਇਹਨਾਂ ਨੇ B E, BTech, B S c engineering and electrical electrical ਯਾਨੀ ਕਿ ਵੱਡੀਆਂ ਡਿਗਰੀਆਂ ਵਾਲੀਆਂ ਇਹ ਪੋਸਟਾਂ ਨੇ। ਇੱਕੀ ਪੋਸਟਾਂ P S T C L 'ਚ ਨੇ ਤੇ ਚਾਲੀ ਪੋਸਟਾਂ ਇਹਦੀਆਂ P S P C L ਦੇ ਵਿੱਚ ਨੇ। ਇਹਨਾਂ ਦੀ ਤਨਖਾਹ ਜ਼ਿਆਦਾ ਹੁੰਦੀ ਹੈ। ਦੇਖੋ, ਸੰਤਾਲੀ ਹਜ਼ਾਰ ਛੇ ਸੌ ਦੀ ਤਨਖਾਹ ਗਈ, ਠੀਕ ਆ। ਟੋਟਲ ਇਕਾਹਠ ਪੋਸਟਾਂ ਨੇ ਤੇ ਘੱਟੋ ਘੱਟ ਤੁਹਾਡੇ ਪਚਵੰਜਾ ਪਰਸੈਂਟ ਨੰਬਰ ਹੋਣੇ ਚਾਹੀਦੇ ਨੇ। ਤੇ ਅਸਿਸਟੈਂਟ ਮੈਨੇਜਰ ਲਈ ਵੀ B E, BTech, B S c engineering ਹੋ ਗਈ ਜਾਂ M C A ਹੋ ਗਈ, ਠੀਕ ਆ, M C A ਵਗੈਰਾ ਹੋ ਗਈ ਕਿਸੇ ਯੂਨੀਵਰਸਿਟੀ ਤੋਂ, ਸੱਠ ਪਰਸੈਂਟ ਨੰਬਰ ਹੋਣੇ ਚਾਹੀਦੇ ਨੇ। ਮਾਸਟਰ ਡਿਗਰੀ ਹੋਵੇ ਤੁਹਾਡੇ ਕੋਲ I T ਦੀ ਤਾਂ ਉਹ ਤੁਸੀਂ ਕਰ ਸਕ ਤਾਂ ਭਰ ਸਕਦੇ ਹੋ ਤੁਸੀਂ। ਤੇ ਕੰਪਿਊਟਰ ਸਾਇੰਸ, ਇਹਦੇ ਵਿੱਚ ਤੁਹਾਡੇ ਕੋਲ ਜਿਹੜੀ ਹੈਗੀ ਹੈ ਬੀਟੈਕ ਆ, ਉਹ ਕੰਪਿਊਟਰ ਸਾਇੰਸ I T I ਦੇ ਵਿੱਚ ਹੋਣੀ ਚਾਹੀਦੀ, I T ਦੇ ਵਿੱਚ ਹੋਣੀ ਚਾਹੀਦੀ, ਕੰਪਿਊਟਰ ਦੀ ਹੋਣੀ ਚਾਹੀਦੀ। ਇਹਦੀਆਂ ਪਰ ਪੋਸਟਾਂ ਤਿੰਨ ਹੀ ਨੇ। ਓਕੇ, ਅਕਾਊਂਟਸ ਆਫੀਸਰ ਦੋ ਪੋਸਟਾਂ ਨੇ, ਸੀ ਏ, ਸੀ ਏ, ਸੀ ਡਬਲਯੂ ਏ ਤੇ ਸੀ ਐਮ ਏ। ਇਹ ਜਿਹੜੇ ਸੀ ਏ ਵਗੈਰਾ ਹੁੰਦੇ ਨੇ, ਅਕਾਊਂਟ ਦਾ ਕੰਮ ਜਿਨ੍ਹਾਂ ਨੂੰ ਆਉਂਦਾ ਹੁੰਦਾ, ਇਹ ਉਹਨਾਂ ਦੀਆਂ ਡਿਗਰੀਆਂ ਹੁੰਦੀਆਂ ਨੇਗੀਆਂ ਸੀ ਏ ਵਗੈਰਾ, ਠੀਕ ਆ। ਇਹਨਾਂ ਦੀ ਵੀ ਤਨਖਾਹ ਦੇਖੋ ਬਹੁਤ ਜ਼ਿਆਦਾ ਆ, ਸੰਤਾਲੀ ਛੇ ਸੌ। ਇਹ ਵੱਡੀਆਂ ਪੋਸਟਾਂ ਨੇ ਤੇ ਇਹਨਾਂ ਦੀ ਤਨਖਾਹ ਵੀ ਜ਼ਿਆਦਾ ਹੁੰਦੀ ਆ। ਤੇ ਡਿਵੀਜ਼ਨਲ ਅਕਾਊਂਟੈਂਟ ਹੋ ਗਿਆ ਬਈ, ਇਹਦੇ ਵਿੱਚ ਬੀ ਕਾਮ ਹੋਵੇ ਤੁਹਾਡੇ ਕੋਲ, ਓਕੇ, ਜਾਂ ਐਮ ਕਾਮ ਹੋਵੇ ਤੇ ਜਾਂ ਫਿਰ ਸੀ ਏ ਔਰ ਸੀ ਡਬਲਯੂ ਏ ਔਰ ਸੀ ਏ ਸੀ ਐਮ ਏ, ਓਕੇ। ਇਹਦੀ ਪੈਂਤੀ ਚਾਰ ਸੌ ਤਨਖਾਹ ਹੈਗੀ ਹੈਗੀ। ਤੇ ਅੱਗੇ ਹੋਰ ਦੇਖ ਲੈਂਦੇ ਹਾਂ। ਚਲੋ, ਜੂਨੀਅਰ ਇੰਜੀਨੀਅਰ। ਜੂਨੀਅਰ ਇੰਜੀਨੀਅਰ ਦੇ ਵਿੱਚ ਤੁਹਾਡੇ ਕੋਲ ਡਿਪਲੋਮਾ ਹੋਵੇ, ਚਾਹੇ ਤਾਂ ਤਿੰਨ ਸਾਲ ਦਾ ਜਾਂ ਚਾਰ ਸਾਲ ਦਾ ਡਿਪਲੋਮਾ ਹੋਣਾ ਚਾਹੀਦਾ ਹੈਗਾ, ਓਕੇ। ਚਾਹੇ ਤੁਸੀਂ I T I ਤੋਂ ਬਾਅਦ ਡਿਪਲੋਮਾ ਕਰਿਆਗਾ, ਉਹ ਤੁਹਾਡਾ ਇਲੈਕਟ੍ਰੀਕਲ ਤੇ ਇਲੈਕਟ੍ਰੀਕਲ ਇਲੈਕਟ੍ਰੀਕਲ ਹੋਵੇ ਜਾਂ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ ਇੰਜੀਨੀਅਰ ਦੇ ਵਿੱਚ ਹੋਵੇ, ਠੀਕ ਆ, ਤੇ ਸਟੇਟ ਸੈਂਟਰਲ ਗੌਰਮੈਂਟ ਬੋਰਡ ਤੋਂ ਅਪਰੂਵ ਹੋਵੇ, ਗੌਰਮੈਂਟ ਵੱਲੋਂ ਅਪਰੂਵਡ ਹੋਣਾ ਚਾਹੀਦਾ ਤੇ ਘੱਟੋ ਘੱਟ ਸੱਠ ਪਰਸੈਂਟ ਤੁਹਾਡੇ ਮਾਰਕਸ ਹੋਣੇ ਚਾਹੀਦੇ ਨੇਗੇ। ਤੇ ਬਾਕੀ ਇਸ ਤੋਂ ਉੱਪਰਲਾ ਲਈ ਵੀ ਇਹਨਾਂ ਨੇ ਬਈ ਮੰਗਿਆਗਾ B E, BTech, B S c engineering in electrical electrical electronics, ਘੱਟੋ ਘੱਟ ਪੰਜਾਹ ਪਰਸੈਂਟ ਨੰਬਰ ਤੁਹਾਡੇ ਹੋਣੇ ਚਾਹੀਦੇ ਨੇ। ਤੇ A M E in electrical electrical and electronics engineer, ਇਹ ਇਹ ਹੋਰ ਡਿਗਰੀਆਂ ਹੋ ਗਈਆਂ, ਠੀਕ ਆ। ਚਾਹੇ ਇਹ ਹੋਵੇ, ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਡੇ ਕੋਲ ਡਿਗਰੀ ਹੋਵੇ ਤਾਂ ਪੈਂਤੀ ਚਾਰ ਸੌ ਦੀ ਤਨਖਾਹ ਹੋਊਗੀ। ਐਦਾਂ ਹੀ ਸਿਵਲ ਇੰਜੀਨੀਅਰ ਆ, ਇਹਦੇ ਵਿੱਚ ਬਸ ਤੁਹਾਡੇ ਕੋਲ ਉਹ ਇਲੈਕਟ੍ਰੀਕਲ ਦੇ ਵਿੱਚ ਸੀਗੀ ਤਾਂ ਉਹ Qualification ਤੁਹਾਡੇ ਕੋਲ ਸਿਵਲ ਇੰਜੀਨੀਅਰ ਦੇ ਵਿੱਚ ਹੋਣੀ ਚਾਹੀਦੀ ਆ, ਸੇਮ ਆ। ਤੇ ਜੂਨੀਅਰ ਇੰਜੀਨੀਅਰ ਕਮਿਊਨੀਕੇਸ਼ਨ, ਇਹ 'ਚ ਵੀ ਉਹੀ ਆ। ਇਹਦੇ ਵਿੱਚ ਤੁਹਾਡੇ ਕੋਲ ਡਿਪਲੋਮਾ ਇਨ ਇਲੈਕਟ੍ਰੋਨਿਕਸ ਦਾ ਹੋਵੇ, ਚਾਹੇ ਚਾਹੇ ਟੈਲੀਕਮਿਊਨੀਕੇਸ਼ਨ ਦਾ ਹੋਵੇ, ਤਾਂ ਬਸ ਉਹੀ ਚੀਜ਼ਾਂ ਇਹ ਨੇਗੀਆਂ। ਤਾਂ ਬਸ ਉਹਨਾਂ ਦੀ ਇਹ ਆਹੀ ਚੀਜ਼ ਬਦਲ ਜਾਂਦੀ ਹੈਗੀ, ਜਿਹੜੇ ਹਿਸਾਬ ਤੇ ਇਹਨਾਂ ਦੀ ਪੋਸਟ ਆ ਗਈ ਤਾਂ ਉਸੇ ਕੈਟਾਗਰੀ ਦੀ ਤੁਹਾਡੇ ਕੋਲ ਉਹ ਹੋਣੀ ਚਾਹੀਦੀ ਹੈਗੀ Qualification. ਤੇ ਲਾ ਆਫੀਸਰ ਹੋ ਗਿਆ, ਤਾਂ ਜਾਣੀ ਕਿ ਇਹਦੇ ਲਾ ਹੋ ਗਿਆ, ਕਾਨੂੰਨੀ ਕਾਨੂੰਨ ਵਾਲਾ ਸਿਸਟਮ ਆ ਗਿਆ ਬਈ। ਇਹਦੇ ਵਿੱਚ ਤੁਹਾਡੇ ਕੋਲ graduation with minimum ਸੱਠ percent marks and full time regular graduation in law with professional three year course, ਠੀਕ ਆ। ਤੁਹਾਡੇ ਕੋਲ ਲਾ ਦੀ ਡਿਗਰੀ ਹੋਣੀ ਚਾਹੀਦੀ ਹੈਗੀ।
Five year integrated degree graduation in law, okay. ਜੇ ਤੁਹਾਡੇ ਕੋਲ ਲਾਅ ਲਾਅ ਦੀ ਪੂਰੀ ਫੁੱਲ ਡਿਗਰੀ ਹੈਗੀ ਹੈਗੀ ਤਾਂ ਤੁਸੀਂ ਇਹਦੇ ਵਿੱਚ ਅਪਲਾਈ ਕਰ ਸਕਦੇ ਹੋਗੇ। ਤੇ ਜਿਹੜਾ ਟੈਲੀਫੋਨ ਮਕੈਨਿਕ ਆ ਗਿਆ, ਇਹਦੇ ਵਿੱਚ ਮੈਟ੍ਰਿਕ ਅਤੇ ਆਈਟੀਆਈ ਤੋਂ ਦੋ ਸਾਲ ਦਾ ਰੇਡੀਓ ਮਕੈਨਿਕ ਅਤੇ ਵਾਇਰਲੈਸ ਮਕੈਨਿਕ ਟ੍ਰੇਡ ਦੇ ਵਿੱਚ ਕਰਾਸ ਕਰਾਫਟ ਕਰਾਫਟਸਮੈਨ ਕੋਰਸ ਸਰਟੀਫਿਕੇਟ ਰਾਜ ਕੇਂਦਰੀ ਸਰਕਾਰ ਤੋਂ ਮਾਨਤਾ ਪ੍ਰਾਪਤ ਪ੍ਰਵਾਨ, ਯਾਨੀ ਕਿ ਇਹ ਵੀ ਇੱਕ ਤਰ੍ਹਾਂ ਦੀ ਅਪ੍ਰੈਂਟਿਸਸ਼ਿਪ ਹੀ ਆ ਗਈ ਵੀ ਤੁਹਾਡੇ ਕੋਲ ਆਈਟੀਆਈ ਕਰਨ ਤੋਂ ਬਾਅਦ ਰੇਡੀਓ ਮਕੈਨਿਕ ਅਤੇ ਵਾਇਰਲੈਸ, ਇਹ ਜਿਹੜਾ ਲਿਖਿਆ ਹੋਇਆ, ਇਹ ਕੈਟਾਗਰੀ ਦੇ ਵਿੱਚ ਤੁਹਾਡੇ ਕੋਲ ਦੋ ਸਾਲ ਦਾ ਸਰਟੀਫਿਕੇਟ ਹੋਣਾ ਚਾਹੀਦਾ ਗਾ, ਠੀਕ ਆ, ਅਪ੍ਰੈਂਟਿਸਸ਼ਿਪ ਦਾ ਕਰਾਫਟ ਸਰਟੀਫਿਕੇਟ ਰਾਜ ਕੇਂਦਰੀ ਸਰਕਾਰ ਤੋਂ ਮਾਨਤਾ ਪ੍ਰਾਪਤ, ਓਕੇ, ਹੋਣਾ ਚਾਹੀਦਾ ਗਾ। ਹਾਂ, ਆਈਟੀਆਈ ਹੋਣੀ ਚਾਹੀਦੀ ਹੈ ਤੁਹਾਡੇ ਕੋਲ, ਅਪ੍ਰੈਂਟਿਸਸ਼ਿਪ ਨਹੀਂ ਚਾਹੀਦੀ, ਆਈਟੀਆਈ ਹੋਣੀ ਚਾਹੀਦੀ ਹੈ ਤੁਹਾਡੇ ਕੋਲ ਇਹਦੀ ਦੋ ਸਾਲ ਦੀ, ਓਕੇ। ਦੋ ਸਾਲ ਦੀ ਆਈਟੀਆਈ ਹੋਣੀ ਚਾਹੀਦੀ ਹੈਗੀ, ਜਿਵੇਂ ਆਪਣੀ ਇਲੈਕਟ੍ਰੀਸ਼ੀਅਨ ਦੀ ਹੋਣੀ ਚਾਹੀਦੀ ਹੈਗੀ, ਜਿਵੇਂ ਆਪਣੀ ਇਲੈਕਟ੍ਰੀਸ਼ੀਅਨ ਹੋ ਗਈ, ਠੀਕ ਆ, ਵਾਇਰਮੈਨ ਹੋ ਗਈ, ਇਹ ਦੋ ਸਾਲ ਦੀ ਆਈਟੀਆਈ ਹੁੰਦੀ ਹੈਗੀ। ਤਾਂ ਬਸ ਇਹੀ ਚੀਜ਼ ਇਹਦੇ ਵਿੱਚ ਲਿਖੀ ਹੈਗੀ। ਤੇ ਮੈਟ੍ਰਿਕ ਅਤੇ ਟੈਲੀਕਮਿਊਨੀਕੇਸ਼ਨ ਟ੍ਰੇਨਿੰਗ ਸੈਂਟਰ ਤੇ ਪੋਸਟ ਤੇ ਟੈਲੀਗ੍ਰਾਫ ਵਿਭਾਗ ਤੋਂ ਟੈਲੀਫੋਨ ਮਕੈਨਿਕ ਦਾ ਕੋਰਸ ਸਰਕਾਰ ਤੋਂ ਮਾਨਤਾ ਪ੍ਰਾਪਤ। ਤੇ ਬਾਕੀ ਇਹ ਹੋਣਾ ਚਾਹੀਦਾ ਗਾ ਵੀ ਕਿਸੇ ਸੈਂਟਰ ਤੋਂ, ਟੈਲੀਕਮਿਊਨੀਕੇਸ਼ਨ ਟ੍ਰੇਨਿੰਗ ਸੈਂਟਰ ਤੋਂ, ਪੋਸਟ ਤੇ ਟੈਲੀਗ੍ਰਾਫ ਵਿਭਾਗ ਤੋਂ ਟੈਲੀਫੋਨ ਮਕੈਨਿਕ ਦਾ ਕੋਰਸ ਹੋਣਾ ਚਾਹੀਦਾ ਤੁਹਾਡੇ ਕੋਲ, ਤੇ ਸਰਕਾਰ ਤੋਂ, ਰਾਜ ਸਰਕਾਰ ਜਾਂ ਕੇਂਦਰ ਸਰਕਾਰ ਤੋਂ ਮਾਨਤਾ ਪ੍ਰਾਪਤ ਹੋਣਾ ਚਾਹੀਦਾ, ਉਹ ਵੀ ਤੁਸੀਂ ਭਰ ਸਕਦੇ ਹੋਗੇ। ਜਾਂ ਫਿਰ ਤੁਹਾਡੇ ਕੋਲ full time regular three or four year diploma in electronics and communication engineer from, ਜਾਂ ਫਿਰ ਤੁਹਾਡੇ ਕੋਲ ਜੇ ਇਲੈਕਟ੍ਰੋਨਿਕਸ ਤੇ ਕਮਿਊਨੀਕੇਸ਼ਨ ਦਾ ਡਿਪਲੋਮਾ ਹੈਗਾ ਤਾਂ ਵੀ ਤੁਸੀਂ ਇਸ ਨੂੰ ਭਰ ਸਕਦੇ ਹੋਗੇ। ਦੇਖੋ, ਡਿਪਲੋਮੇ ਵਾਲਿਆਂ ਵਾਸਤੇ ਵੀ ਬਹੁਤ ਪੋਸਟਾਂ ਆ ਗਈਆਂ ਨੇ ਤੇ ਆਈਟੀਆਈ ਵਾਲਿਆਂ ਵਾਸਤੇ ਤਾਂ ਫਿਰ ਦੇਖੋ, ਜਿਨ੍ਹਾਂ ਕੋਲ ਅਪ੍ਰੈਂਟਿਸਸ਼ਿਪ ਹੈਗੀ ਆ ਉਹਨਾਂ ਕੋਲ ਤਾਂ ALM ਤੇ ASSA ਤਾਂ ਹੈਗੀਆਂ ਹੀ ਹੈਗੀਆਂ ਨੇ, ਠੀਕ ਆ, ਪਲੱਸ Electrician Grade two ਦੀ ਹੈਗੀ ਆ। ਤੇ ਜਿਹੜਿਆਂ ਕੋਲ ਭਈ ਇਕੱਲੀ ਆਈਟੀਆਈ ਆ, ਉਹਨਾਂ ਵਾਸਤੇ ਫਿਰ ਇਕੱਲੀ ਆਹੀ ਪੋਸਟ ਬਚੀ ਆ। ਬਾਕੀ ਆ ਲੋਅਰ ਡਿਵੀਜ਼ਨ Clerk ਆ ਗਏ ਬਈ। Clerk ਦੇ ਵਿੱਚ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਤੁਹਾਡੇ ਕੋਲ, ਸਟੇਟ ਸੈਂਟਰ ਗੌਰਮੈਂਟ ਤੋਂ ਅਪਰੂਵਡ ਹੋਣੀ ਚਾਹੀਦੀ ਹੈਗੀ, ਠੀਕ ਆ, ਜਾਂ and for last one hundred twenty hours course hands experience with computer ਦਾ ਤੁਹਾਡੇ ਲਈ ਕੋਰਸ ਹੋਣਾ ਚਾਹੀਦਾ ਗਾ, ਜਾਂ ਫਿਰ possess computer information technology course, ਜਾਂ ਫਿਰ ਆਹ ਤੁਹਾਡੇ ਕੋਲ ਕੋਰਸ ਹੋਣਾ ਚਾਹੀਦਾ ਗਾ ਕੰਪਿਊਟਰ ਦਾ ਇਹਦੇ ਵਾਸਤੇ ਭਰਨ ਵਾਸਤੇ, ਠੀਕ ਆ। ਤੇ ਲੋਅਰ ਡਿਵੀਜ਼ਨ Clerk ਅਕਾਊਂਟਸ ਆ ਗਿਆ। ਇਹਦੇ ਵਿੱਚ ਤੁਹਾਡੇ ਕੋਲ ਕਮਰਸ ਵਗੈਰਾ ਹੋਣੀ ਚਾਹੀਦੀ ਹੈ, ਕਮਰਸ ਦਾ ਡਿਪਲੋਮਾ ਹੋਣਾ ਚਾਹੀਦਾ ਗਾ, ਠੀਕ ਆ, ਜਾਂ ਫਿਰ ਇੱਕ ਸੌ ਵੀਹ ਤੇ ਉਹ ਵੀ ਹੋਣਾ ਚਾਹੀਦਾ, ਕੰਪਿਊਟਰ ਦਾ ਕੋਰਸ ਵੀ ਹੋਣਾ ਚਾਹੀਦਾ ਤੁਹਾਡੇ ਕੋਲ ਇਹਦੇ ਨਾਲ ਨਾਲ। ਤੇ ਬਾਕੀ ਕੰਪਿਊਟਰ ਇਨਫੋਰਮੇਸ਼ਨ ਟੈਕਨੋਲੋਜੀ ਦਾ ਕੋਈ ਵੀ equivalent to zero level certificate, zero ਆ ਪਤਾ ਨਹੀਂ ਓ ਲੈਵਲ ਆ ਇਹ, ਠੀਕ ਆ, ਸਰਟੀਫਿਕੇਟ ਹੋਣਾ ਚਾਹੀਦਾ ਗਾ electronics accreditation of computer course, computer course ਦਾ।
ਤਾਂ ਇਹ ਸੀਗਾ ਸਾਰਾ ਸਿਸਟਮ। ਇਹਦੇ ਵਿੱਚ ਜਿਹੜੇ ਹੈਗੇ ਨੇ ਪੇਪਰ ਵਗੈਰਾ ਹੁੰਦੇ ਨੇ ਜਿਹੜੇ ਇਹਨਾਂ ਦੇ, ਇਹਨਾਂ ਦਾ ਵੀ ਉਹੀ ਸੇਮ ਸਿਸਟਮ ਹੈਗਾ, ਠੀਕ ਆ। ਇਹਨਾਂ ਦੇ ਪੇਪਰ ਹੁੰਦੇ ਨੇ ਜਿਹੜੇ ਥੋੜ੍ਹਾ ਜਿਹਾ ਉਹ ਹੁੰਦੇ ਨੇ, ਜਿਵੇਂ ਮੰਨ ਲਓ ਇਲੈਕਟ੍ਰੀਕਲ ਅਸਿਸਟੈਂਟ ਇੰਜੀਨੀਅਰ ਹੋ ਗਿਆ, ਇਲੈਕਟ੍ਰੀਕਲ ਇੰਜੀਨੀਅਰ ਜਾਂ ਜੂਨੀਅਰ ਇੰਜੀਨੀਅਰ ਦੇ ਹੋ ਗਏ ਇਹ, ਠੀਕ ਆ ਨਾ। ਆਹ ਪੋਸਟਾਂ ਦੇ ਉੱਤੇ ਪੜ੍ਹ ਲਓ ਕਿਹੜੀਆਂ ਕਿਹੜੀਆਂ ਪੋਸਟਾਂ ਨੇ ਇਹ। ਉਹਨਾਂ ਦਾ ਇੱਕ ਤਾਂ ਤੁਹਾਡਾ ਹੋਊਗਾ, ਇਹਦੇ 'ਚ ਪੰਜਾਬੀ ਦਾ ਪੇਪਰ ਨਹੀਂ ਹੁੰਦਾ। ਦੇਖੋ, ਇਹਦੇ ਵਿੱਚ ਤੁਹਾਡਾ ਪੰਜਾਹ ਨੰਬਰ ਦਾ ਤਾਂ ਤੁਹਾਡਾ ਉਹ ਹੋਊਗਾ ਜਿਹੜੀ ਤੁਹਾਡੀ ਟਰੇਡ ਹੋਊਗੀ, ਠੀਕ ਆ। ਟੈਕਨੀਕਲ ਕੁਐਸਚਨ ਹੋਣਗੇ ਪੰਜਾਹ ਨੰਬਰ ਦੇ, ਵੀਹ ਨੰਬਰ ਦੀ ਪੰਜਾਬੀ ਦੀ ਨੌਲੇਜ ਹੋਊਗੀ, ਇਹਦੇ ਵਿੱਚ ਵਿਆਕਰਨ ਆਊਗੀ ਤੇ ਜਨਰਲ ਨੌਲੇਜ ਆਊ ਦਸ ਦੀ, ਤੇ ਜਨਰਲ ਅਵੇਅਰਨੈਸ ਹੋ ਆਪਣਾ ਰੀਜਨਿੰਗ ਹੋਊਗੀ ਤੇ ਕੁਆਂਟੀਟੇਟਿਵ ਐਪਟੀਟਿਊਡ ਇਹਦੇ ਵਿੱਚ ਹੀ ਆ ਜਾਣਗੇ ਮੈਥ ਦੇ ਤੇ ਰੀਜਨਿੰਗ ਦੇ, ਤੇ ਬਾਕੀ ਇੰਗਲਿਸ਼ ਆਊਗੀ ਦਸ ਨੰਬਰ ਦੀ। ਬਾਕੀ ਇਹਦੇ ਵਿੱਚ ਵੀ ਉਹੀ ਸਿਸਟਮ ਆ, ਇੱਕ ਬਟਾ ਫੋਰਥ ਹਿੱਸਾ, ਠੀਕ ਆ, ਯਾਨੀ ਕਿ ਚਾਰ ਗਲਤ ਹੋ ਗਏ ਤਾਂ ਇੱਕ ਨੰਬਰ ਤੁਹਾਡਾ ਹੋਰ ਕੱਟਿਆ ਜਾਊਗਾ। ਤੇ ਰਹੀ ਗੱਲ ਦੂਸਰਿਆਂ ਦੀ, ਦੇਖੋ ਟੈਲੀਫੋਨ ਮਕੈਨਿਕ ਲਈ ਹੈ ਜਿਹੜਾ, ਤਾਂ ਉਹਦੇ ਵਿੱਚ ਦੇਖੋ ਪੰਜਾਬੀ ਦਾ ਪੇਪਰ ਹੋਊਗਾ ਤੁਹਾਡਾ ਅਕਾਊਂਟਸ ਵਾਲਿਆਂ ਲਈ, ਤੇ ਬਾਕੀ ਦੇਖੋ ਟੈਕਨੀਕਲ ਦੇ ਕੁਐਸਚਨ ਹੋਣਗੇ, ਬਾਕੀ ਉਹੀ ਸਿਸਟਮ ਆ ਸਾਮ ਆ। ਤੇ ਜਿਹੜਾ ਹੈਗਾ typist L D C lower division clerk typist, ਉਹਦੇ ਵਿੱਚ ਵੀ ਵੀਹ ਨੰਬਰ ਦਾ ਆਹ ਤੁਹਾਡਾ ਪੰਜਾਬੀ ਕੁਆਲੀਫਾਈਂਗ ਦਾ ਪੇਪਰ ਹੋਊਗਾ। ਤੇ ਬਾਕੀ ਇਹਦੇ ਵਿੱਚ ਦੇਖੋ ਜਨਰਲ ਨੌਲੇਜ ਆਊ ਵੀਹ ਦੀ, ਪੰਜਾਬੀ ਨੌਲੇਜ ਆਊਗੀ ਤੁਹਾਡੀ ਵੀਹ ਨੰਬਰ ਦੀ, ਬੇਸਿਕ ਕੰਪਿਊਟਰ ਨੌਲੇਜ ਵੀਹ ਨੰਬਰ ਦੀ, ਤੇ ਲੌਜੀਕਲ ਇੰਜੀਨੀਅਰਿੰਗ ਤੇ ਮੈਥ ਹੋ ਗਿਆ, ਕੁਆਂਟੀਟੇਟਿਵ ਐਪਟੀਟਿਊਡ, ਇਹ ਮੈਥ ਹੀ ਹੁੰਦਾ ਇੱਕ ਤਰ੍ਹਾਂ ਦਾ, ਵੀਹ ਨੰਬਰ ਦੀ ਇਹ ਹੋ ਜੂਗੀ। ਨੂਮੈਰੀਕਲ ਐਪਟੀਟਿਊਡ ਇਹ ਵੀ ਦਸ ਨੰਬਰ ਦਾ ਹੋ ਜੂਗਾ, ਤੇ ਜਨਰਲ ਇੰਗਲਿਸ਼ ਦਸ ਨੰਬਰ ਦੀ ਹੋ ਜੂਗੀ, ਠੀਕ ਆ। ਤਾਂ ਇਹ ਸਾਰੀਆਂ ਪੋਸਟਾਂ ਨੇ ਜਿਹੜੀਆਂ ਕਿ ਇਹਨਾਂ ਦੇ ਇਸ ਤਰ੍ਹਾਂ ਪੇਪਰ ਹੋਊਗਾ। ਇਹਨਾਂ ਦੀ ਫੀਸ ਵੀ ਦੇਖ ਲੈਂਦੇ ਹਾਂ ਹੁਣ ਆਪਾਂ। ਇਹਨਾਂ ਦੀ ਫੀਸ ਵੈਸੇ ਸੇਮ ਹੀ ਹੋਊ, ਹਾਂ ਉਨੀ ਫੀਸ ਆ ਦੇਖੋ ਜਿੰਨੀ ਪਹਿਲਾਂ ਸੀ, ਚੌਦਾਂ ਸੌ ਸੋਲਾਂ ਐਸ ਸੀ ਤੇ ਉਹਨਾਂ ਤੋਂ ਬਿਨਾਂ ਜਿਹੜੇ ਆ ਗਏ ਮੰਨ ਲਾ ਜਨਰਲ, ਬੀ ਸੀ, ਈ ਡਬਲਯੂ ਐਸ ਹੋ ਗਏ, ਇਹਨਾਂ ਦੀ ਚੌਦਾਂ ਸੌ ਸੋਲਾਂ, ਐਸ ਸੀ ਤੇ ਹੈਂਡੀਕੈਪਟ ਆ ਗਏ ਯਾਨੀ ਕਿ ਪਰਸਨ ਵਿਦ ਡਿਸੇਬਿਲਿਟੀ, ਉਹਨਾਂ ਦੀ ਅੱਠ ਸੌ ਪਚਾਸੀ ਰੁਪਏ। ਓਕੇ, ਤਾਂ ਇਹ ਪੋਸਟਾਂ ਜਿਹੜੀਆਂ ਕਿ ਆਊਟ ਹੋਈਆਂ ਨੇਗੀਆਂ, ਤਾਂ ਇਹਨਾਂ ਦੀ ਤਿਆਰੀ ਹੈ ਜਿਹੜੀ ਕਿ ਤੁਸੀਂ ਸ਼ੁਰੂ ਕਰ ਦਿਓ ਬਈ। ਜਿਹੜੇ ਤਿਆਰੀ ਕਰ ਰਹੇ ਨੇ ਦੇਖੋ ਚੰਗੀ ਗੱਲ ਆ, ਤੇ ਜਿਨ੍ਹਾਂ ਨੇ ਤਿਆਰੀ ਹਾਲੇ ਸ਼ੁਰੂ ਨਹੀਂ ਕਰੀ ਤਾਂ ਉਹ ਆਪਦੀ ਤਿਆਰੀ ਤੂਰੀ ਕਰ ਲਓ ਤੇ ਪੇਪਰ ਵਧੀਆ ਆਪਦਾ ਪੜ੍ਹ ਕੇ ਦਿਓਗੇ ਤਾਂ ਨੰਬਰ ਤੁਹਾਡੇ ਵਧੀਆ ਆ ਜਾਣਗੇ। ਇਹਨਾਂ ਦੇ ਵਿੱਚ ਸਾਰੇ ਪੇਪਰਾਂ ਦੇ ਵਿੱਚ ਜਿਹੜੀ ਕਿ ਉਹ ਆਪਣੀ ਨੈਗੇਟਿਵ ਮਾਰਕਿੰਗ ਹੁੰਦੀ ਆ, ਜਿਵੇਂ ਆਪਣੇ P S P C L ਦੇ ਵਿੱਚ ALM ਦਾ ਪੇਪਰ ਹੁੰਦਾ, ਉਹਦੇ ਵਿੱਚ ALM ਦਾ ਜਾਂ ਅਪ੍ਰੈਂਟਿਸਸ਼ਿਪ ਦਾ ਜਿਹੜਾ ਪੇਪਰ ਹੁੰਦਾਗਾ ਉਹਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। ਓਕੇ, ਨੈਗੇਟਿਵ ਮਾਰਕਿੰਗ ਹੁੰਦੀ ਨਹੀਂ ਗੀ। ਪਰ ਜਿਹੜਾ P S T C L ਹੈਗਾ, P S T C L ਮਹਿਕਮਾ ਗਾ, ਉਹਦੇ ਵਿੱਚ ਪੇਪਰਾਂ ਦੇ ਵਿੱਚ ਨੈਗੇਟਿਵ ਮਾਰਕਿੰਗ ਸਾਰੇ ਪੇਪਰਾਂ ਦੇ ਵਿੱਚ ਹੁੰਦੀ ਹੈਗੀ, ਠੀਕ ਆ, ਨੈਗੇਟਿਵ ਮਾਰਕਿੰਗ ਹੁੰਦੀ ਹੈਗੀ। ਤਾਂ ਇਸ ਲਈ ਆਪਦਾ ਧਿਆਨ ਨਾਲ ਪੇਪਰ ਕਰਨਾ।
ਤਾਂ ਪੇਪਰ ਤਿਆਰੀ ਕਰਕੇ ਕਰਨਾਗਾ। ਬਾਕੀ ਜੇ ਤੁਸੀਂ ਐਮ ਸੀ ਕਿਊ ਦੀਆਂ ਕਲਾਸਾਂ ਲਾਉਣਾ ਚਾਹੁੰਦੇ ਹੋਗੇ ਤਾਂ ਆਪਣੇ ਚੈਨਲ ਦੇ ਪਲੇਲਿਸਟਾਂ ਦੇ ਵਿੱਚ ਜਾਓਗੇ ਜਾਂ ਹੋਰ ਵੀਡੀਓ ਦੇਖੋਗੇ ਤਾਂ ਆਪਾਂ ਨੇ ਬਹੁਤ ਸਾਰੀਆਂ ਵੀਡੀਓ ਲਾਈਆਂ ਹੋਈਆਂ ਨੇਗੀਆਂ। ਘੱਟੋ ਘੱਟ ਹਜ਼ਾਰ ਐਮ ਸੀ ਕਿਊ ਤੋਂ ਉੱਪਰ ਆਪਾਂ ਨੇ ਆਪਣੇ ਚੈਨਲ ਦੇ ਉੱਪਰ ਕਰਵਾਇਆ ਹੋਇਆਗਾ, ਤਾਂ ਉਹ ਤੁਸੀਂ ਦੇਖ ਸਕਦੇ ਹੋਗੇ। ਓਕੇ, ਤਾਂ ਬਈ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਤੇ ਵੀਡੀਓ ਵੀ ਥੋੜੀ ਜਿਹੀ ਜ਼ਿਆਦਾ ਲੰਬੀ ਬਣ ਗਈ ਹੋਣੀ, ਤਾਂ ਉਮੀਦ ਆ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਅੱਗੇ ਆਪਣੇ ਚੈਨਲ ਨੂੰ ਸਾਂਝਾ ਜ਼ਰੂਰ ਕਰਿਆ ਕਰੋ। ਤਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤਾਂ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਧੰਨਵਾਦ।